ਕਹਿਣਾ ਕਿ ਭਾਈ ਘਰਾਂ ਚੋਂ ਨਿਕਲੋ, ਸੜਕਾਂ ਤੇ ਆਓ ਤੇ ਆਪਣੀਆਂ ਮੰਗਾਂ ਵਾਸਤੇ ਲੜੋ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਆਪਣਾ ਕਿਸਾਨਾਂ 'ਚ ਕਿੰਨਾ ਉਤਸ਼ਾਹ, ਕਿੰਨਾ ਜੋਸ਼ ਭਰਿਆ ਹੋਇਆ। ਆਹ ਟਰੈਕਟਰ ਦਗਾਲ ਤੱਕ ਲਾਈਨ ਲੱਗੀ ਪਈ ਆ ਪਿੰਡ ਦਫ਼ਤਰੀ ਵਾਲੇ। ਬਹੁਤ ਬਹੁਤ ਧੰਨਵਾਦ ਦਫ਼ਤਰੀ ਵਾਲੇ ਪਿੰਡ ਦਾ। ਤੰਬੂ ਵਾਲੇ ਦਾ ਨਗਰ ਉਹ ਤਿਆਰ ਹੋਣ ਲੱਗ ਰਿਹਾ। ਉਸ ਦਸ ਪੰਦਰਾਂ ਕੁ ਬੰਦੇ ਉਰੇ ਆ ਗਏ ਦੋ ਟਰੈਕਟਰ ਲੈ ਕੇ, ਤੇ ਆਪਣਾ ਕਰਨ ਜੇਸੀਬੀ ਤੇ ਬੈਠਾ ਸੀਗਾ ਉਹ ਪੰਜਾਬ ਲਾਈਫ ਵਾਲਾ। ਤੇ ਆਪਣਾ ਚੈਨਲ Dil punjabi ਆ, ਵੱਧ ਤੋਂ ਵੱਧ ਸਪੋਰਟ ਕਰੋ ਤੇ ਲਾਈਕ ਕਰੋ, ਕਮੈਂਟ ਕਰੋ। ਸਾਰੀਆਂ ਕਿਸਾਨਾਂ ਦੀਆਂ ਖਬਰਾਂ, ਬਾਕੀ ਮਨੋਰੰਜਨ ਦੀਆਂ ਵੀਡੀਓ ਦੜ ਦੜ ਆਉਂਦੀਆਂ ਰਹਿਣਗੀਆਂ। ਤੇ ਬਾਕੀ ਅਸੀਂ ਦਫ਼ਤਰੀ ਵਾਲੇ ਪਿੰਡ ਦਾ ਫੇਰ ਧੰਨਵਾਦ ਕਰਦੇ ਹਾਂ, ਸੁਖਜਿੰਦਰ ਸਿੰਘ ਦਾ, ਗੋਰਾ ਸਿੰਘ ਦਾ, ਜਿਨ੍ਹਾਂ ਨੇ ਨਵੀਂ ਕਮੇਟੀ ਬਣਾ ਕੇ ਵੀਹ ਪੈਂਤੀ ਟਰੈਕਟਰ ਪਾਤੜਾਂ ਲੈ ਕੇ ਜਾ ਰਿਹਾ ਬੀਕੇਯੂ ਆਜ਼ਾਦ ਦੇ ਸੱਦੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਪਹੁੰਚਣਗੇ, ਪਹੁੰਚਣਗੇ। ਅੱਜ ਆਪਾਂ ਨੂੰ ਇਹ ਗੱਲ ਦਾ ਪਤਾ ਨਹੀਂ, ਅਹਿਸਾਸ ਨਹੀਂ ਹੈਗਾ ਆਪਾਂ ਨੂੰ।
ਹਾਂਜੀ ਬਾਈ ਜੀ, ਆਪਣਾ ਨਾਮ?
ਗੁਰਵਿੰਦਰ ਸਿੰਘ ਹੈ ਜੀ ਮੇਰਾ ਨਾਮ। ਮੈਂ ਕਾਫੀ ਟਾਈਮ ਤੋਂ ਇਕਾਈ ਨਾਲ ਜੁੜਿਆ ਜੀ।
ਹਾਂਜੀ।
ਤਕਰੀਬਨ ਸੁੱਕਾ ਹੋ ਗਏ ਤਿੰਨ ਚਾਰ ਸਾਲ। ਤੇ ਅੱਜ ਅਸੀਂ ਇਹ ਜਥੇਬੰਦੀ ਦਾ ਇਕੱਠ ਕਰਕੇ ਅਸੀਂ ਪਾਤੜਾਂ ਵੱਲ ਜਿਹੜਾ ਹੈ ਰਵਾਨਾ ਹੋ ਰਹੇ ਹਾਂ ਜੀ। ਤੇ ਜਿਵੇਂ ਸ਼ੰਭੂ ਮੋਰਚੇ ਤੇ, ਖਨੌਰੀ ਮੋਰਚੇ ਤੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਗਏ, ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ ਤੇ ਕਿਸਾਨਾਂ ਨੂੰ ਫੱਟੜ ਕਰਿਆ ਗਿਆ ਤੇ ਸਾਡੇ ਵੀਰ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ ਇਹ ਸਰਕਾਰਾਂ ਨੇ ਉੱਥੇ, ਉਸ ਦੇ ਰੋਸ ਕਰਕੇ ਵੀ ਅਸੀਂ ਇਹ ਸਰਕਾਰ ਨੂੰ ਦਿਖਾਉਣਾ ਚਾਹੁੰਦੇ ਹਾਂ ਵੀ ਅਸੀਂ ਆਪਣੇ ਟਰੈਕਟਰ ਲੈ ਕੇ ਵੀ ਸਾਨੂੰ ਇਹ ਸੰਵਿਧਾਨ ਹੈ ਜਿਹੜਾ ਵੀ ਇਹ ਸਾਨੂੰ ਸੰਵਿਧਾਨ ਨਾ ਤਾਂ ਸਾਨੂੰ ਮਨਜ਼ੂਰ ਹੈ, ਨਾ ਸਾਨੂੰ ਇਹ ਆਪਣੀ ਆਜ਼ਾਦੀ ਦੇ ਰਿਹਾ ਵੀ ਜਦੋਂ ਸਾਨੂੰ ਇਹ ਆਪਣੀ ਅ, ਫਸਲ ਵੇਚਣ ਦਾ ਉਹੀ ਨਹੀਂ ਹੈਗਾ ਸਾਨੂੰ ਹਾਂ, ਅਧਿਕਾਰ ਨਹੀਂ ਹੈਗਾ, ਅਸੀਂ ਇਹ ਕਿਵੇਂ ਉਹ ਮ- ਇਹਨੂੰ ਮੰਨ ਲਈਏ।
ਅਧਿਕਾਰ ਨਹੀਂ ਹੈ।
ਦੂਸਰਾ ਨੰਬਰ ਵੀ ਰਾਜਧਾਨੀ ਦਿੱਲੀ ਸਾਰਿਆਂ ਦੀ ਹੈ, ਸਾਰਿਆਂ ਨੇ ਉਹਨੂੰ ਵੋਟਾਂ ਪਾਈਆਂ ਨੇ ਤੇ ਅਸੀਂ ਉਸ ਰਾਜਧਾਨੀ ਦੇ ਸੰਵਿਧਾਨ ਦੇ ਅਸੀਂ ਥੱਲੇ ਕੰਮ ਉਦੋਂ ਦੇ ਕਰ ਰਹੇ ਹਾਂ। ਲਗਾਤਾਰ ਕਿਸਾਨੀ ਉਸ ਤੇ ਚੱਲ ਰਹੀ ਹੈ, ਕੰਮ ਕਰ ਰਹੀ ਹੈ। ਅਸੀਂ ਉੱਨੀ ਸੌ ਪੈਂਹਠ ਤੋਂ ਲੈ ਕੇ ਹੁਣ ਤੱਕ ਅਸੀਂ ਹਰੀ ਕ੍ਰਾਂਤੀ ਲਿਆਉਣ ਵਿੱਚ ਅਸੀਂ ਪੂਰਾ ਯੋਗਦਾਨ ਪਾਇਆ ਹੈ। ਅਨਾਜ ਦੇ ਭੰਡਾਰ ਭਰੇ ਨੇ। ਜਦੋਂ ਇਹ ਅਨਾਜ ਦੇ ਭੰਡਾਰ ਦੂਏ ਸੂਬਿਆਂ ਵਿੱਚ ਇਹ ਫਸਲਾਂ ਪਥਰੀਲੇ ਏਰੀਆ ਵਿੱਚ ਫਸਲਾਂ ਹੋਣ ਲੱਗ ਗਈਆਂ ਤਾਂ ਇਹ ਪੰਜਾਬ ਨਾਲ ਇਹ ਧੱਕਾ ਹੋਣ ਲੱਗ ਗਿਆ, ਕਿਉਂਕਿ ਹੁਣ ਉਹਨਾਂ ਨੂੰ ਉਹ ਫਸਲਾਂ ਦੀ ਲੋੜ ਨਹੀਂ ਹੈਗੀ ਤੇ ਸਾਡੇ ਨਾਲ ਇਹ ਧੱਕਾ ਹੋਣ ਲੱਗ ਗਿਆ। ਇਹ ਤੋਂ ਇਹ ਤੋਂ ਬਾਅਦ ਹਿਮਾਚਲ ਦਾ ਏਰੀਆ ਦੇਖੋ, ਹਿਮਾਚਲ ਦੇ ਏਰੀਆ ਦੇ ਵਿੱਚ ਸੇਬ ਦੇ ਜਿਹੜੇ ਆੜਤੀਏ ਤੇ ਸੇਬ ਦੇ ਜਿਹੜੇ ਆੜਤੀਏ ਤੇ ਉਹ ਉਹਨਾਂ ਦੀਆਂ ਜਿਹੜੀਆਂ ਕੰਪਨੀਆਂ ਨੇ ਉੱਥੇ ਬੜੇ ਬੜੇ ਵਪਾਰੀ ਖੜੇ ਹੋ ਗਏ, ਬੜੇ ਬੜੇ ਵਪਾਰੀ ਖੜੇ ਹੋ ਗਏ ਤੇ ਆੜਤੀਆਂ ਦੀਆਂ ਜਿਹੜੀਆਂ ਦੁਕਾਨਾਂ ਤੀਆਂ ਉਹ ਫੇਲ ਹੋ ਗਈਆਂ। ਉੱਥੇ ਆੜਤੀਆਂ ਦੀਆਂ ਦੁਕਾਨਾਂ ਫੇਲ ਹੋਣ ਦੇ ਕਾਰਨ ਉਹ ਕਿਸਾਨ ਹੁਣ ਅਹ, ਇਹਨਾਂ ਦੇ ਅਧੀਨ ਕ- ਬਣ
ਉਹ ਕਿਸਾਨ ਰੋਲ ਰਿਹਾ ਜੀ,
ਰੋਲ ਰਿਹਾ,
ਹਾਂ, ਕਿਸਾਨ ਬਿਲਕੁਲ ਰੁਲ ਰਿਹਾ ਹੈ।
ਤੇ ਉਰੇ ਵੀ ਆਪਣਾ
ਬੁਰੇ ਹਾਲਾਤ ਆ ਗਏ ਜੀ।
ਉਰੇ ਵੀ ਇਹੀ ਹਾਲ ਹੋਣਾ ਹੈ, ਪਰ ਅਸੀਂ ਉਹ ਪਹਾੜੀ ਲੋਕਾਂ ਵਰਗੇ ਨਹੀਂ ਹੈਗੇ, ਅਸੀਂ ਸੂਰਮੇ ਅਣਖੀ ਯੋਧੇ ਹਾਂ।
ਇਹੀ ਹਿੱਲਾ ਹੋਣਾ।
ਅਸੀਂ ਇਸ ਨੂੰ ਕਰਨ ਦੇ ਲਈ ਆਪਣਾ ਖੂਨ ਦਾ ਕਤਰਾ ਕਤਰਾ ਵਹਾ ਦਿਆਂਗੇ। ਅਸੀਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਅੱਜ ਛੱਬੀ ਅ, ਜਨਵਰੀ ਨੂੰ ਉੱਥੇ ਲੈ ਕੇ ਜਾ ਰਹੇ ਹਾਂ ਮੋਰਚੇ 'ਚ।
ਧੰਨ
ਧੰਨਵਾਦ ਜੀ।
ਹਾਂਜੀ, ਸਾਰੇ ਪਿੰਡ ਦਫ਼ਤਰੀ ਵਾਲੇ ਦਾ ਬਹੁਤ ਬਹੁਤ ਧੰਨਵਾਦ। ਆਪਣਾ Dil punjabi ਚੈਨਲ ਆ ਜੀ YouTube ਤੇ, ਇੱਕ ਜੂਝਦਾ ਪੰਜਾਬ, ਦੋਨੇ ਚੈਨਲ ਨੇ, ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ। ਇਹ ਤੇ ਇਹ ਚੈਨਲਾਂ ਤੇ ਸਿਰਫ ਕਿਸਾਨਾਂ ਦੀਆਂ ਹੀ ਖਬਰਾਂ ਆਉਣਗੀਆਂ। ਤੇ ਬਾਕੀ ਹੁਣ ਬੋਲੋ ਸਾਰੇ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਹਾਂਜੀ, ਸਾਰੇ ਨਗਰ ਦਾ ਅਸੀਂ ਧੰਨਵਾਦ ਕਰਦੇ ਜੀ ਪਿੰਡ ਦਫ਼ਤਰੀ ਵਾਲੇ ਤੋਂ। ਜ- ਆਪਣਾ ਬਾਈ ਸੁਖਵਿੰਦਰ ਸਿੰਘ ਆ, ਗੋਰਾ ਸਿੰਘ ਹੋਰੀ, ਦੇਖੋ ਕਿੱਡਾ ਹਮਲਾ ਮਾਰਿਆ। ਅੱਜ ਛੱਬੀ ਜਨਵਰੀ ਆ, ਦਿੱਤੇ ਹੋਏ ਪ੍ਰੋਗਰਾਮ ਤੇ ਅਸੀਂ ਚੱਲਿਆ ਪਾਤੜਾਂ ਤੇ ਦੋ ਤਿੰਨ ਜੇਸੀਬੀਆਂ ਨੇ ਬਾਈ ਬਾਈਆਂ ਨੇ ਕੋਲ, ਪੰਜ ਸੱਤ ਵੱਡੇ ਟਰੈਕਟਰ ਨੇ, ਤੀਹ ਪੈਂਤੀ ਦੂਜੇ ਸੋਨਾਲੀਕਾ ਵਗੈਰਾ ਵਗੈਰਾ ਟਰੈਕਟਰ ਬਾਈ, ਘੱਟੋ ਘੱਟ ਸੌ ਡੇਢ ਸੌ ਬੰਦੇ ਦਾ ਜਥਾ ਲੈ ਕੇ ਚੱਲੇ ਨੇ। ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਰੇ ਪਿੰਡਾਂ ਚੋਂ ਜੇ ਭਾਈ ਇਸ ਤਰ੍ਹਾਂ ਆਪਾਂ ਉੱਠ ਗਏ, ਕਦੇ ਆਪਾਂ ਹਾਰ ਹੀ ਨਹੀਂ ਸਕਦੇ। ਨਾਲੇ ਇਹ ਆਪਣੀ ਸਾਰਿਆਂ ਦੀ ਮੰਗ ਆ, ਸਾਰਿਆਂ ਦੀ ਮੰਗੀਆਂ ਹੋਈਆਂ ਮੰਗਾਂ ਨੇ, ਉਹ ਮੁੱਕਰਨ ਲੱਗ ਰਿਹਾ ਮੋਦੀ, ਤੇ ਕੋਈ ਨਜਾਇਜ਼ ਮੰਗ ਨਹੀਂ ਹੈਗੀ। ਬਾਕੀ ਆਪਾਂ ਨਗਰ ਵਾਸੀਆਂ ਨਾਲ ਗੱਲ ਕਰਦੇ ਹਾਂ, ਇਹ ਕੀ ਕਹਿੰਦੇ ਨੇ। ਹਾਂਜੀ ਬਾਈ ਜੀ, ਆਪਣਾ ਨਾਮ?
ਮੇਰਾ ਨਾਮ ਅਜੈਬ ਸਿੰਘ ਆ ਜੀ, ਕਲੱਬ ਪ੍ਰਧਾਨ ਵੀ ਰਿਹਾ ਵੀਰੇ। ਮੈਂ ਹੁਣ ਕਿਸਾਨ ਜਥੇਬੰਦੀ ਨਾਲ ਚੱਲਿਆ।
ਆਪਣੀ ਜਥੇਬੰਦੀ ਦਾ ਨਾਂ ਹੈਗਾ ਭਾਰਤੀ ਕਿਸਾਨ ਯੂਨੀਅਨ ਆਜ਼ਾਦ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ, ਜਿਹੜਾ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਹੈ, ਅਤੇ ਬਾਈ ਗੋਰੇ ਜੀ ਦਾ ਅਤੇ ਬਾਈ ਸੁੱਖਾ ਜੀ ਪ੍ਰਧਾਨ ਜੀ ਦਾ, ਇਹਨਾਂ ਦੀ ਬਹੁਤ ਧੰਨਵਾਦ ਆ। ਇਹਨਾਂ ਦੇ ਸਾਰੇ ਸਹਿਯੋਗ ਦੇ ਨਾਲ ਘੱਟੋ ਘੱਟ ਨਿਗਾਹ ਮਾਰ ਲਓ, ਜੇਸੀਬੀਆਂ ਤੇ ਚਾਲੀ ਪੰਜਾਹ ਟਰੈਕਟਰ ਖੜੇ ਨੇ, ਜੋ ਸਹਿਯੋਗ ਦਿੱਤਾ ਪਿੰਡ ਨੇ ਸਾਨੂੰ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਜਿਹੜਾ ਇਹ ਕਾਫਲਾ ਜਿਹੜਾ ਛੱਬੀ ਜਨਵਰੀ ਨੂੰ ਅਸੀਂ ਲੈ ਕੇ ਜਾ ਰਹੇ ਹਾਂ, ਅਸੀਂ ਆਪਣੇ ਨਗਰ ਦੇ ਵਿੱਚ ਕੱਢਦੇ ਹੋਏ, ਏਰੀਏ ਦੇ ਵਿੱਚ ਕੱਢਦੇ ਹੋਏ, ਇਹ ਸਾਰਾ ਕਾਫਲਾ ਜਿਹੜਾ ਇਹ ਨਰਿੰਦਰ ਮੋਦੀ ਦੇ ਵਿਰੁੱਧ ਹੈ, ਜੋ ਕਿ ਆਪਾਂ ਨੂੰ ਕਿਸਾਨਾਂ ਨੂੰ ਜਿਹੜਾ ਐਮਐਸਪੀ ਦਿੱਤਾ ਸੀ ਰੇਟ, ਉਹ ਇੱਕੀ ਸੌ ਪਚੱਤਰ ਰੁਪਏ ਕੁਛ ਦਿੱਤਾ ਸੀ। ਦੇਖ ਲਓ ਹੁਣ ਇਹ ਜਿਹੜੀ ਕਣਕ ਆ ਇਹ ਚਾਰ ਹਜ਼ਾਰ ਰੁਪਏ ਤੱਕ ਵੀ ਵਿਕ ਰਹੀ ਹੈ। ਇਹ ਸਰੇਆਮ ਧੱਕਾ। ਇਹ ਦੇਖ ਲਓ ਵੀ ਜਿਹੜਾ ਵੀ ਗਰੀਬਾਂ ਨੂੰ ਰਾਸ਼ਨ ਘੱਟ ਰੇਟ ਦੇ ਵਿੱਚ ਮਿਲਦਾ ਸੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਅਡਾਨੀ ਅੰਬਾਨੀਆਂ ਨੇ ਘੱਟੋ ਘੱਟ ਸੌ ਰੁਪਏ ਕਿਲੋ ਆਟਾ ਹੋ ਜਾਣਾ, ਇਹ ਪਾਕਿਸਤਾਨ ਵਾਂਗੂ ਬਣ ਜਾਣਾ ਇਹ ਚੀਜ਼। ਅਸੀਂ ਸਾਰਾ ਧੰਨਵਾਦ ਕਰਦੇ ਹਾਂ ਨਗਰ ਦਾ, ਜੋ ਕਿ ਸਾਰਾ ਘੱਟੋ ਘੱਟ ਡੇਢ ਸੌ ਨੌਜਵਾਨ ਵੀਰ ਸਾਡਾ ਇਸ ਕਾਫਲੇ ਦੇ ਵਿੱਚ ਸ਼ਾਮਲ ਹੋਇਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ, ਆਪਾਂ ਕੁਛ ਕਹਿਣਾ ਚਾਹੁੰਦੇ ਆ?
ਲਵਪ੍ਰੀਤ ਸਿੰਘ ਹੈ ਵੀਰੇ ਮੇਰਾ ਨਾਮ। ਮੈਂ ਨਵਾਂ ਨਵਾਂ ਹੀ ਮੋਰਚੇ ਨਾਲ ਜੁੜਿਆ, ਮੈਨੂੰ ਪਹਿਲਾਂ ਬਹੁਤ- ਬਹੁਤੀ ਨੌਲੇਜ ਨਹੀਂ ਸੀ, ਊਂ ਵਗ ਜਾਂਦਾ ਸੀਗਾ ਮੋਰਚਾ ਲਾਉਣ। ਤੇ ਇਹ ਬਾਈ ਇਕੱਠੇ ਹੋਏ ਨੇਗੇ, ਮੈਨੂੰ ਐ ਵੀ ਬਜ਼ੁਰਗ ਜਾਂਦੇ ਨੇਗੇ ਨੇ ਉੱਥੇ ਆਪਣਾ ਧਰਨੇ ਤੇ, ਵੀ ਚੱਲ ਜੇ ਮੈਂ ਜੁੜੂੰਗਾ ਨਾਲ ਚਾਰ ਮੇਰੇ ਨਾਲ ਦੇ ਹੋਰ ਦੋਸਤ ਜੁੜਨਗੇ, ਵੀ ਨਵੇਂ ਮੁੰਡੇ ਜੁੜਨਗੇ।
ਹਾਂ ਬਿਲਕੁਲ,
ਵੀ ਮੈਂ ਤਾਂ ਇਹੀ ਕਹਿਣਾ ਚਾਹਣਾ ਵੀ ਆਪਾਂ ਜੇ ਆਪਾਂ ਕਹੀਏ ਨਾ ਵੀ ਆਪਾਂ ਆਜ਼ਾਦ ਆ, ਆਪਾਂ ਆਜ਼ਾਦ ਨਹੀਂ ਹੈਗੇ ਭਾਈ। ਅਸਲ ਆਜ਼ਾਦੀ ਹੈ ਨਾ ਜਿਹੜੀ, ਉਹ ਆਜ਼ਾਦੀ ਜਿਵੇਂ ਆਪਾਂ ਕਹਿ- ਜਿਹੜੀ ਆਪਾਂ ਆਪਣੇ ਆਪ ਭਾਲਦੇ ਆਂ ਵੀ ਆਪਾਂ ਆਹ ਕੰਮ ਕਰੀਏ, ਆਹ ਕੰਮ ਕਰੀਏ, ਆਪਾਂ ਉਹ ਕਰ ਨਹੀਂ ਸਕਦੇ ਹੈਗੇ। ਇਹ ਸਰਕਾਰਾਂ ਆਪਾਂ ਨੂੰ ਐ ਨਚਾਉਂਦੀਆਂ ਨੇ ਹੱਥ ਤੇ।
ਬਿਲਕੁਲ।
ਜੇ- ਜਿਹੜਾ ਕੁਝ ਉਹ ਕਰਨਗੀਆਂ ਉਹ ਸਹੀ ਹੈ, ਜਿਹੜਾ ਕੁਝ ਆਪਾਂ ਮੰਗਾਂਗੇ ਉਹ ਗਲਤ ਹੈ।
ਹੁਣ ਆਪਣੇ ਦੇਸ਼ ਨੂੰ ਆਜ਼ਾਦ ਹੋਏ ਨੂੰ ਦੇਖੋ ਕਿੰਨੇ ਸਾਲ ਹੋ ਗਏ, ਅੱਜ ਤੱਕ ਆਪਣਾ ਜ਼ਿਮੀਂਦਾਰ ਛੇ ਮਹੀਨੇ ਫਸਲ ਪਾਲ ਪਾਲ ਪਲੋਸ ਕੇ ਵੱਡੀ ਕਰਕੇ, ਠੀਕ ਹੈ, ਉਹ ਉੱਥੇ ਢੇਰੀ ਤੇ ਬਹਿ ਜਾਂਦਾ, ਹਾਂ ਲਾਲਾ ਆਊਗਾ, ਬਾਬੂ ਆਊਗਾ, ਰੇਟ ਦੱਸੂਗਾ।
ਹੂੰ
ਯਾਰ ਆਪਣਾ ਇੰਨਾ ਹੱਕ ਨਹੀਂ ਆਪਾਂ ਆਪਦੀ ਫਸਲ ਦਾ ਰੇਟ ਖੁਦ ਤੈਅ ਕਰੀਏ?
ਹਾਂਜੀ,
ਅਸੀਂ ਇਹ ਵੀ ਨਹੀਂ ਚਾਹੁੰਦੇ, ਅਸੀਂ ਇਹ ਵੀ ਨਹੀਂ ਚਾਹੁੰਦੇ ਵੀ ਅਸੀਂ ਆਪ ਤੈਅ ਕਰੀਏ।
ਕਿਸਾਨ ਕਿਸਾਨ
ਯਾਰ ਘੱਟੋ ਘੱਟ ਸਾਡੀ ਘੱਟੋ ਘੱਟ ਇੱਕ ਪੱਕਾ ਮੁੱਲ ਤਾਂ ਮਿਲ ਜੇ।
ਸਾਨੂੰ ਸਮਰਥਨ ਮੁੱਲ ਤਾਂ ਮਿਲਣਾ ਚਾਹੀਦਾ ਵੀਰੇ।
ਸਾਰੇ ਦੇਸ਼ ਨੂੰ ਖਵਾਉਂਦਾ ਕਿਸਾਨ ਕੱਲੇ ਕੱਲੇ, ਜਿਹੜਾ ਮਤਲਬ ਜਿਹੜੇ ਬੇਜ਼ਬਾਨ ਜਾਨਵਰ ਨੇ ਉਹਨਾਂ ਨੂੰ ਵੀ ਖਵਾਉਂਦਾ, ਕੀੜਿਆਂ ਤੋਂ ਲੈ ਕੇ ਕੀੜੇ ਵੀ ਖਾਂਦੇ ਨੇ ਜਦ ਆਪਣਾ ਖੇਤ 'ਚ ਫਸਲ ਲੱਗਦੀ ਹੈ।
ਇਹ ਜੋ ਜੀਵ ਧਰਤੀ ਤੇ ਆ ਯਾਰ,
ਹਾਂ, ਕਿਸਾਨ ਉਹਨਾਂ ਦਾ ਢਿੱਡ ਭਰ ਰਿਹਾ ਹੈ।
ਬਿਲਕੁਲ।
ਤੇ ਕਿਸਾਨ ਨਾਲ ਇਹ ਇੰਨਾ ਮਤਲਬ ਕਿ ਕਾਹਤੋਂ ਮਾੜਾ ਵਿਵਹਾਰ ਕਰ ਰਹੀ ਹੈ ਸਰਕਾਰ, ਕਾਹਤੋਂ ਕਰ ਰਹੀ ਹੈ?
ਕਿਸਾਨ ਨਾਲ ਧੱਕਾ ਹੋ ਰਿਹਾ, ਸਾਰਾ ਕੁਝ ਧੱਕਾ ਹੋ ਰਿਹਾ।
ਆਪਾਂ ਧੱਕਾ ਹੋ ਰਿਹਾ।
ਮੋਦੀ ਊਧਮ ਸਿੰਘ ਨਾਮ ਹੈ ਜੀ।
ਬਾਈ ਜੀ, ਪਹਿਲਾਂ ਆਪਣਾ ਨਾਮ ਦੱਸੋ।
ਸਰਕਾਰ ਧੱਕਾ ਕਰ ਰਹੀ ਹੈ ਸਾਡੇ ਨਾਲ, ਕਿਸਾਨਾਂ ਨਾਲ, ਸਾਰਿਆਂ ਨਾਲ ਧੱਕਾ ਕਰ ਰਹੀ ਹੈ। ਸਾਰਾ ਸਹਿਯੋਗਾਂ ਨਾਲ ਇਹਨਾਂ ਨਾਲ ਚੱਲਿਆ ਜਾਊਗਾ ਜੀ, ਇਹਨਾਂ ਨਾਲ ਹੀ ਸਾਰਾ ਨਾਲ ਉਹ ਹੋਊਗਾ ਤਾਂ ਜਿੱਤਾਂਗੇ, ਮੋਰਚਾ ਜਿੱਤਾਂਗੇ ਜੀ ਅਸੀਂ।
ਬਾਈ ਜੀ, ਉਰੇ ਦੇਖ ਕੇ ਮੈਂ ਨਿਹਾਲ ਹੋ ਗਿਆ। ਜੇ ਆਪਣੇ ਪਿੰਡ ਦਫ਼ਤਰੀ ਵਾਲੇ ਚ ਜਿਵੇਂ ਲੋਕ ਮੁੰਡੇ ਤੁਸੀਂ ਨੌਜਵਾਨ ਤੁਰੇ ਹੋ, ਜੇ ਸਾਰੇ ਪਿੰਡਾਂ ਚੋਂ ਲੋਕ ਐ ਉੱਠ ਜਾਣ, ਬਸ ਫਿਰ ਫਿਰ ਤਾਂ ਬੱਲੇ ਬੱਲੇ ਆ।
ਵੀਰ ਜੀ, ਇਹ ਜਵਾਨੀ ਨੂੰ ਉੱਠਣਾ ਪਊਗਾ, ਨੌਜਵਾਨ ਵੀਰਾਂ ਨੂੰ ਉੱਠਣਾ ਪਊਗਾ।
ਬਿਲਕੁਲ
ਜਦ ਤੱਕ ਨੌਜਵਾਨ ਉੱਠਦੇ ਨਹੀਂ, ਉਦੋਂ ਤੱਕ ਆਪਣਾ ਕੋਈ ਹੱਲ ਨਹੀਂ ਹੁੰਦਾ। ਜਦ ਤੱਕ ਨੌਜਵਾਨ ਵੀ ਸੜਕਾਂ ਤੇ ਆਉਣਗੇ ਤਾਂ ਆਪਣਾ ਸਾਰਾ ਕੁਝ ਹੱਲ ਹੋ ਜਾਊਗਾ। ਇਹਨਾਂ ਦਾ ਵਿਰੋਧ ਕਰਨਾ ਹੀ ਪਊਗਾ ਆਪਾਂ ਨੂੰ ਸਰਕਾਰਾਂ ਦਾ ਤਾਂ।
ਤੇ ਭਾਈ ਘਰਾਂ ਚੋਂ ਨਿਕਲੋ, ਸੜਕਾਂ ਤੇ ਆਓ ਤੇ ਆਪਣੀਆਂ ਮੰਗਾਂ ਵਾਸਤੇ ਲੜੋ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ।